Hello guys, welcome back to Golden Farm 1313. ਕੀ ਹਾਲ ਚਾਲ ਸਾਰਿਆਂ ਦਾ? ਅੱਜ ਦੀ ਵੀਡੀਓ ਸਾਡੀ ਬਹੁਤ ਖਾਸ ਹੋਣ ਵਾਲੀ ਹੈ ਕਿਉਂਕਿ ਇੱਕ ਸਰਪ੍ਰਾਈਜ਼ ਆ, ਔਰ ਉਹ ਸਰਪ੍ਰਾਈਜ਼ ਇਹ ਆ ਕਿ ਸਾਡੀ ਫਲੋਈ ਤੇ ਉਹਦਾ ਫਲੋਈ ਦਾ ਬੇਬੀ ਵਾਪਸ ਆ ਗਏ ਨੇ। ਹੁਣੇ ਤੁਹਾਨੂੰ ਅਸੀਂ ਮਿਲਾਨੇ ਆ ਫਲੋਈ ਦੇ ਨਾਲ।
ਆਹ ਦੇਖੋ ਕਿੰਨੀ ਕਮਜ਼ੋਰ ਹੋ ਗਈ ਹੈ ਤੇ ਪ੍ਰੈਗਨੈਂਸੀ ਦਾ ਇਹਦਾ ਅਜੇ ਵੀ ਨਹੀਂ ਕਨਫਰਮ ਹੈਗਾ। ਤੇ ਇਹਦੀ ਨੱਕ ਕਿੰਨੀ ਕਾਲੀ ਹੋ ਗਈ, ਪਤਾ ਨਹੀਂ ਕਿਉਂ। ਹੁਣ ਜਿਹਨੇ ਸਾਨੂੰ ਪਛਾਣ ਲਿਆ, ਜਿੱਦਾਂ ਆਪਾਂ ਗਏ ਨਾ ਉੱਥੇ ਤੇ ਉਹਦੇ ਵਿੱਚੋਂ ਫੈਂਸ ਵਿੱਚ ਮੂੰਹ ਕੱਢ ਕੇ ਤੇ ਸਾਨੂੰ ਬੁਲਾ ਰਹੀ ਸੀ। ਜਿੱਦਾਂ ਆਪਾਂ ਉਹਦੇ ਲਾਗੇ ਗਏ, ਸਾਨੂੰ ਪਿਆਰ ਕਰ ਰਹੀ ਸੀ। ਇੱਧਰ ਤੁਸੀਂ ਮਿਲ ਲਓ ਪੀਨਟ ਨੂੰ। ਆ ਵੀ ਅਜੇ ਡਰਦੀ ਹੈ, ਇਹਨੂੰ ਬੰਨੀ ਰੱਸੀ ਨਾਲ ਹੀ ਬੰਨ੍ਹ ਕੇ ਛੱਡੀ ਤਾਂ ਕਿ ਫੜਨਾ ਸੌਖਾ ਹੋ ਜਾਵੇ। ਫਲੋਈ ਦਾ ਜਿਹੜਾ ਬੱਚਾ, ਉਹਨੂੰ ਵੀ ਆਪਾਂ ਵਾਪਸ ਲਿਆਂਦਾ। ਦੇਖੋ ਕਿੱਡਾ ਵੱਡਾ ਹੋ ਗਿਆ। ਇਹਨੂੰ ਨਹੀਂ ਅਜੇ ਨੱਥ ਪਾਈ ਹੈਗੀ। ਸਾਹਿਬ ਸਿੰਘ ਕਿੱਲੇ ਠੋਕ ਰਿਹਾ ਗਾਵਾਂ ਵਾਸਤੇ ਤੇ ਆਪਾਂ ਇਹਨਾਂ ਨੂੰ ਇੱਧਰ ਬੰਨਾਂਗੇ ਕਿਉਂਕਿ ਅੰਦਰ ਬਹੁਤ ਜ਼ਿਆਦਾ ਗਾਰ ਏ, ਸਫਾਈ ਨਹੀਂ ਹੋ ਪਾ ਰਹੀ। ਤੇ ਇੱਥੇ ਆਪਾਂ ਕਿੱਲੇ ਠੋਕਦੇ ਪਏ ਇਹਨਾਂ ਲਈ। ਹੋਰ ਕਰਨਾ ਪੈਣਾ ਕਿ ਬਹੁਤ ਹੈ?
ਕਰਾਂਗਾ।
ਆਹੋ, ਤੇ ਆਹ ਵੇਖ ਲਓ ਸਾਡੀ ਗਾਂ ਜਿਹੜੀ ਆਪਾਂ ਨਵੀਂ ਲੈ ਕੇ ਆਂਦੀ ਹੈ, ਇਹਨੂੰ ਆਪਾਂ ਨੱਥ ਪਾਈ ਕਿਉਂਕਿ ਟਿਕਦੀ ਨਹੀਂ ਹੈਗੀ। ਹੁਣ ਇੱਥੇ ਜਾ ਕੇ ਟੇਮ ਹੋਈ ਹੈ, ਟੇਮ ਵੀ ਨਹੀਂ ਹੋਈ, ਤੁਰਦੀ ਨਹੀਂ ਅਜੇ, ਪਰ ਐਟਲੀਸਟ ਭੱਜਦੀ ਨਹੀਂ ਹੈ, ਲਾਈਕ ਖਿੱਚਦੀ ਨਹੀਂ ਹੈ ਆਪਣੇ ਆਪ ਨੂੰ।
ਗਾਲੀ ਕਰਦੀ ਪਈ ਸੀ ਸ਼ੈਂਟੀ, ਤੇ ਉਹਦੇ ਲਾਗੇ ਆ ਤੇ ਉਹ ਗਾਲੀ ਕਰਦੀ ਪਈ ਸੀ।
ਯਾ।
ਆਹ ਕਦੀ ਹੋਇਆ ਹੀ ਨਹੀਂ।
ਹਾਂ, ਆ ਇੰਨੀ ਜ਼ਿਆਦਾ ਵਾਈਲਡ ਹੈ ਕਿ ਸਾਨੂੰ ਵੇਖ ਕੇ ਪਹਿਲਾਂ ਹੀ ਫੈਂਸਾਂ ਟੱਪ ਜਾਂਦੀ ਹੁੰਦੀ। ਬੜੀ ਚੀਜ਼ਾਂ ਨੇ ਤੋੜਤੀਆਂ। ਆ ਗਾਰ ਇਹਨੇ ਮਚਾਈ ਹੈ। ਪਹਿਲਾਂ ਵੀ ਇੱਥੇ ਗਾਵਾਂ ਹੁੰਦੀਆਂ ਸੀ, ਪਰ ਕਦੀ ਗਾਰ ਨਹੀਂ ਮਚੀ ਹੈਗੀ। ਪਰ ਇਹਨੇ ਕੱਲੀ ਨੇ ਮਿੱਟੀ ਪੱਟੀ ਪੈਰਾਂ ਨਾਲ, ਏਦਾਂ ਦਾ ਪੱਟਦੀ ਹੁੰਦੀ ਸੀ ਪੈਰਾਂ ਨਾਲ ਕਿ ਆਓ ਮੇਰੇ ਲਾਗੇ। ਹਾਂ, ਜਿੱਦਾਂ ਬੁੱਲ ਕਰਦੇ ਨੇ, ਉਦਾਂ ਕਰਦੀ। ਯਾ, ਹਾਂ, ਤੇ ਹੁਣ ਥੋੜੀ ਜਿਹੀ ਠੀਕ ਹੋਈ ਹੈ, ਗਾਲੀ ਕਰਦੀ ਵੀ ਆ, ਗੁੱਡ ਥਿੰਗ ਆ। ਜੇ ਡੰਗਰ ਰਿਲੈਕਸ ਹੋਵੇ ਤੇ ਫੇਰ ਹੀ ਗਾਲੀ ਕਰਦਾ, ਨਹੀਂ ਤੇ ਨਹੀਂ ਕਰਦਾ ਹੈਗਾ। ਇੱਧਰ ਸਾਡੀ ਫਲੋਈ ਨਾਲ ਮਿਲੋ, ਗਾਲੀ ਕਰਦੀ ਵੀ ਆ ਵੀ। ਇਹਦੇ ਨਵਾਂ ਆਪਾਂ ਹੋਲਟਰ ਪਾਇਆ, ਇਹਦੇ ਗਲ 'ਚ ਗਾਨੀ ਪਾਈ ਹੈ। ਸਾਹਿਬ ਨੇ ਆ ਗਾਨੀ ਬਣਾਈ ਹੈ, ਬਹੁਤ ਸੋਹਣੀ ਹੈ, ਵਿੱਚ ਬੈਲ ਵੀ ਇਹਦੇ। ਆ ਦੇਖੋ, ਬਹੁਤ ਸੋਹਣੀ ਲੱਗ ਰਹੀ। ਤੇ ਇੱਧਰ ਆਪਾਂ ਤੁਹਾਨੂੰ ਮਿਲਾਨੇ ਆਂ ਆਪਣੇ ਬੁੱਲ ਦੇ ਨਾਲ। ਬੁੱਲ ਜਿਹੜਾ ਆਪਾਂ ਟ੍ਰੇਡ ਕਰਕੇ ਲੈ ਕੇ ਆਏ ਸੀ, ਇਹਦਾ ਨਾਮ ਪੰਜਾਬ ਆ। ਤੇ ਆਪਾਂ ਫਲੋਈ ਦਾ ਜਿਹੜਾ ਬੱਚਾ, ਉਹਨੂੰ ਵੀ ਵਾਪਸ ਲਿਆਂਦਾ। ਜਿਹੜੀ ਆਪਾਂ ਉਹਦੇ ਕੋਲ ਹੋਰ ਗਾਂ ਲੈਣੀ ਸੀ, ਉਹਦੀ ਕਹਿੰਦੇ ਨੇ ਡੈਥ ਹੋ ਗਈ, ਹੋਰ ਉਹਦੇ ਕੋਲ ਹੈ ਨਹੀਂ ਸੀ ਕੋਈ ਗਾਂ। ਆ ਵੀ ਆਪਾਂ ਇੱਕ ਗਾਂ ਬੜੀ ਮੁਸ਼ਕਿਲ ਨਾਲ ਲਿੱਤੀ ਸੀ, ਉਹ ਦੇ ਨਹੀਂ ਰਿਹਾ ਸੀ ਤੇ ਬਟ ਉਹਦੇ ਸਾਡੇ ਕਰਮਾਂ 'ਚ ਸ਼ਾਇਦ ਹੈ ਨਹੀਂ ਸੀ, ਇਸ ਕਰਕੇ ਸਾਨੂੰ ਮਿਲੀ ਨਹੀਂ। ਉਹ ਗਾਂ ਦੀ ਮਰ ਗਈ ਉੱਥੇ ਹੀ।
ਪੈਸੇ ਪੇ ਕੀਤੇ ਹੋਏ ਸੀ ਉਸ ਗਾਂ ਦੇ, ਔਰ ਗੱਲ ਇਹ ਵਾ ਕਿ ਸਾਡੇ ਪੈਸੇ ਵੀ ਮਰ ਗਏ।
ਹਾਂ, ਪੈਸੇ ਵੀ ਨਹੀਂ ਦਿੱਤੇ ਉਹਨੇ।
ਹਾਂ, ਔਰ ਕਿੱਥੇ ਦਿੰਦਾ ਯਾਰ ਕੋਈ ਪੈਸੇ, ਹੈ ਨਾ? ਆਪਾਂ ਪੈਸੇ ਪੇ ਕੀਤੇ ਸੀ ਕਿ ਜਦੋਂ ਪ੍ਰੈਗਨੈਂਟ ਹੋ ਜਾਏਗੀ ਨਾ, ਉਹ ਵੱਛੀ ਹੈਫਰ ਸੀਗੀ, ਤੇ ਫਿਰ ਆਪਾਂ ਲੈ ਕੇ ਆਵਾਂਗੇ। ਪਰ ਉਹ ਨਾ ਹੋ ਨਹੀਂ ਰਹੀ ਸੀ ਪ੍ਰੈਗਨੈਂਟ, ਹੀਟ 'ਚ ਆ ਰਹੀ ਸੀ ਲੇਕਿਨ ਪ੍ਰੈਗਨੈਂਟ ਨਹੀਂ ਸੀ। ਜੇ ਮੈਂ ਕਿਹਾ ਕਨਫਰਮ ਹੋਏਗੀ ਫਿਰ ਹੀ ਲੈ ਕੇ ਆਵਾਂਗੇ। And she literally died. ਔਰ ਇਹ ਵੀ ਨਹੀਂ ਹੈ ਕਿ ਉਹਨੇ ਕਿਸੇ ਹੋਰ ਨੂੰ ਵੇਚਤੀ, ਉਹ ਸੱਚੀ ਮਰ ਗਈ। ਉਹਨੇ ਸਾਨੂੰ ਫੋਟੋ ਵੀ ਪਾਈ, ਉਹ ਮਰ ਗਈ ਦੀ ਸੀ। ਫਿਰ ਹੁਣ ਕੁਛ ਕਰ ਤਾਂ ਸਕਦੇ ਨਹੀਂ। ਫਿਰ ਵਾਪਸ ਲੈ ਆਂਦੀ ਅਸੀਂ ਆਪਦੀ ਫਲੋਈ ਵੀ ਉੱਥੋਂ।
ਤੇ ਅੱਜ ਆਪਾਂ ਵੈਕਸੀਨੇਸ਼ਨ ਕੀਤੀ ਸਾਰੇ ਜਾਨਵਰਾਂ ਦੀ। ਵੀਡੀਓ ਨਹੀਂ ਬਣਾਈ ਕਿਉਂਕਿ ਪਤਾ ਨਹੀਂ ਕਿਉਂ ਨਹੀਂ ਬਣਾਈ, <laughs> ਵੀਡੀਓ ਬਣਾਉਣੀ ਭੁੱਲ ਗਏ। ਸਾਰੀਆਂ ਦੀ ਵੈਕਸੀਨੇਸ਼ਨ ਕੀਤੀ, ਈਵਨ ਕਿ ਛੋਟੇ ਛੋਟੇ ਬੱਚਿਆਂ ਦੀ ਵੀ। ਫਿਰ ਥੋੜ੍ਹੀ ਦੇਰ ਵਾਚ ਕੀਤਾ ਕਿ ਕੋਈ ਸਾਈਡ ਇਫੈਕਟ ਤੇ ਨਹੀਂ ਆਂਦਾ, ਤੇ ਠੀਕ ਨੇ I think. ਸਾਰੇ ਬੈਠੇ ਨੇ, ਜੁਗਾਲੀ ਕਰਦੇ ਪਏ ਨੇ।
ਇਹਦੇ ਵੀ ਆਪਾਂ ਨੋਜ਼ ਰਿੰਗ ਪਾਵਾਂਗੇ, ਕਿਉਂਕਿ ਆਹੀ ਸਹੀ ਟਾਈਮ ਹੈ ਪਾਉਣ ਦਾ। ਬਾਅਦ 'ਚੋਂ ਵੱਡੇ ਹੋ ਜਾਂਦੇ, ਫਿਰ ਔਖਾ ਹੋ ਜਾਂਦਾ। ਬਟ ਆ ਟੇਮ ਨੇ, ਬਟ ਫਿਰ ਵੀ ਸੇਫਟੀ ਲਈ ਆਪਾਂ ਨੂੰ ਪਾਉਣਾ ਚਾਹੀਦਾ, ਕਿਉਂਕਿ ਵੱਡੇ ਹੋ ਜਾਂਦੇ ਜਦੋਂ ਫਿਰ ਮੀਨ ਹੋ ਜਾਂਦੇ, ਜਦੋਂ ਜਵਾਨ ਹੁੰਦੇ ਨੇ ਤੇ ਮੀਨ ਹੋ ਜਾਂਦੇ, ਮਾਰਨ ਲੱਗ ਜਾਂਦੇ ਨੇ। ਇਸ ਕਰਕੇ ਜ਼ਰੂਰਤ ਹੈ ਕਿ ਇਹਨਾਂ ਨੂੰ ਪਹਿਲਾਂ ਹੀ ਪਾ ਦਈਏ।
ਕਿ ਇਹਨੂੰ ਅਗਰ ਗਾਂ ਤੋਂ ਦੂਰ ਖੜਨਾ ਆ ਤੇ ਕਿੱਦਾਂ ਲੈ ਕੇ ਜਾਓਗੇ? ਇਹਨੇ ਤਾਂ ਮਾਰਨਾ। ਜੇ ਗਾਂ ਹੀਟ 'ਚ ਆ, ਇਹਨੇ ਛੱਡਣਾ ਨਹੀਂ ਉਹਦਾ ਪਿੱਛਾ। ਤੇ ਇਸ ਕਰਕੇ ਉਦੋਂ ਬਹੁਤ ਜ਼ਿਆਦਾ ਜ਼ਰੂਰਤ ਹੈ ਨੋਜ਼ ਰਿੰਗ ਦੀ ਕਿ ਆਪਾਂ ਨੋਜ਼ ਰਿੰਗ ਪਾ ਕੇ ਫੜ ਕੇ ਉੱਥੋਂ ਦੀ ਇਹਨੂੰ ਲੈ ਕੇ ਜਾ ਸਕੀਏ। Floy ਪੂਰਾ ਸਕ੍ਰੈਚ ਕਰਦੀ ਪਈ ਇਹਨੂੰ, ਉੱਥੇ ਕੋਈ ਜਗ੍ਹਾ ਨਹੀਂ। ਉਹ ਪੈਸਚਰ 'ਚ ਸੀ ਨਾ, ਉੱਥੇ ਕੋਈ ਬੂਟਾ ਨਹੀਂ ਸੀ, ਕੁਛ ਸੀ ਨਹੀਂ ਸੀ ਇਹਨੂੰ ਸਕ੍ਰੈਚ ਕਰਨ ਨੂੰ। ਵੇਖ ਲਓ, ਕੱਲ੍ਹ ਦੀ ਰਗੜ ਰਗੜ ਕੇ।
ਹਾਂ, ਤੇ ਕਮਜ਼ੋਰ ਹੋ ਗਈ ਆ, ਦੇਖੋ ਕਿੱਦਾਂ ਪਤਲੀ ਹੋ ਗਈ ਹੈ, ਹੱਡੀਆਂ ਦਿਖਣ ਲੱਗ ਗਈਆਂ ਇਹਦੀਆਂ।
ਪਰ ਦੁੱਧ ਫਿਰ ਵੀ ਦੇ ਰਹੀ ਆ।
ਹਾਂ, ਕਿੱਲਾ ਸਾਹਿਬ ਨੂੰ ਹਿਲਾਤਾ ਸਾਰਾ। ਅਜੇ ਕੱਚੇ ਹੀ ਨੇ ਨਾ।
ਹਾਂ, ਉਹ ਹੋ ਜਾਏ ਸਹੀ।
ਖੁਰਕਣ ਦੀ ਪਈ ਇਹਨੂੰ। ਇਹਦਾ ਬੇਬੀ ਜਿਹੜਾ ਉਹ ਪਰਲੀ ਸਾਈਡ ਬੈਠਾ ਛਾਵੇਂ, ਤੇ ਉਹਦੇ ਨਾਲ ਵੀ ਤੁਹਾਨੂੰ ਮਿਲਾਨਾ ਮੈਂ। ਆਹ ਦੇਖੋ ਗਾਇਸ, ਆਹ ਬੈਠਾ। ਇਹਦੀ ਨੋਜ਼ ਵੇਖੋ, ਪੂਰੀ ਪਿੰਕ ਹੈ। ਜੇ ਮੈਂ ਲਾਗੇ ਗਿਆ ਤੇ ਇਹਨੇ ਖੜੇ ਹੋ ਜਾਣਾ। ਇਹਨੂੰ ਵੀ ਆਪਾਂ ਉੱਥੇ ਧੁੱਪੇ ਬੰਨਾਂਗੇ। ਤੇ ਕਿੰਨਾ ਕਿਊਟ ਲੱਗਦਾ, ਪੂਰਾ ਇੰਡੀਆ ਵਾਲੀ ਫੀਲਿੰਗ ਆ ਰਹੀ ਹੈ, ਜਿੱਦਾਂ ਇੰਡੀਆ ਹਵੇਲੀ ਹੁੰਦੀ ਹੈ ਤੇ ਡੰਗਰ ਬੰਨ੍ਹਦੇ ਹੋਏ। ਬਹੁਤ ਸੋਹਣੀ ਵਾਈਬ, ਇੰਨਾ ਰਿਲੈਕਸ ਹੈ ਨਾ ਮੌਸਮ, ਇੰਨਾ ਜ਼ਿਆਦਾ ਮਜ਼ਾ ਆ ਰਿਹਾ, ਕੋਈ ਹਿਸਾਬ ਨਹੀਂ। ਬਹੁਤ ਜ਼ਿਆਦਾ ਮਜ਼ਾ ਆ ਰਿਹਾ, ਬਹੁਤ ਜ਼ਿਆਦਾ। ਕਦੀ ਇਮੈਜਿਨ ਨਹੀਂ ਕੀਤਾ ਸੀ ਕਿ ਆਪਾਂ ਵੀ ਇਦਾਂ ਕਰ ਸਕਦੇ ਹਾਂ, ਉਹ ਵੀ US ਵਿੱਚ। ਬਟ ਜੋ ਸੋਚਿਆ ਹੋਵੇ ਕਹਿੰਦੇ ਉਹ ਹੋ ਹੀ ਜਾਂਦਾ।
ਇੰਨਾ ਚਿਰ ਆਪਾਂ ਤਰਸਦੇ ਰਹੇ ਕਿ ਆਪਾਂ ਨੂੰ ਗਰਨਜ਼ੀ ਮਿਲ ਜਾਏ, ਆਪਾਂ ਗਰਨਜ਼ੀ ਲੈ ਲਈਏ, ਹੈ ਨਾ? ਕਦੀ ਸੋਚਿਆ ਸੀ ਕਿ ਸਾਡੇ ਕੋਲ ਇੰਨੀਆਂ ਗਰਨਜ਼ੀ ਹੋ ਜਾਣਗੀਆਂ?
ਕਦੀ ਸੋਚਿਆ ਨਹੀਂ ਸੀ ਵਾਕਈ।
ਬਸ ਹੁਣ ਮੇਲਾ ਲੱਗ ਜਾਣਾ ਇੱਥੇ, ਗਾਵਾਂ ਜਦੋਂ ਸੂਣ ਲੱਗ ਗਈਆਂ ਨਾ।
ਹਾਂ, ਵੱਛੀਆਂ ਦੇਣ ਤਾਂ ਏ ਜਾਂ ਸੈਕਸ ਸੀਮਨ ਯੂਜ਼ ਕਰਾਂਗੇ, ਬਟ ਡਾਕਟਰ the availability ਬਹੁਤ ਘੱਟ ਹੁੰਦੀ ਇੱਥੇ, ਕਿਉਂਕਿ ਡਾਕਟਰ ਨੇ ਜਿਹੜੇ ਉਹ ਵੱਡੀਆਂ ਡੇਅਰੀਆਂ 'ਚ ਜਾਂਦੇ ਨੇ, ਘਰਾਂ ਵਿੱਚ ਆਉਂਦੇ ਨਹੀਂ ਹੈਗੇ। ਹੁਣ ਭਾਵੇਂ ਆ ਜਾਣ, ਕਿਉਂਕਿ ਆਪਾਂ ਕੋਲ ਇਸ ਟਾਈਮ ਜ਼ਿਆਦਾ ਐਨੀਮਲ ਨੇ, ਹਨਾ, ਮੇਬੀ ਆ ਜਾਣ, ਬਟ ਬੜਾ ਘੱਟ ਹੁੰਦਾ ਕਿ ਆ ਜਾਂਦੇ ਨੇ ਜਾਨਵਰ, ਆਉਂਦੇ ਨਹੀਂ ਹੈਗੇ।
ਫਿਰ ਵੀ ਆਪਣੇ ਆ ਹੀ ਜਾਂਦੇ ਨੇ।
ਹਾਂ।
ਕੰਟੈਕਟ ਨੇ।
ਜਾਂ ਜਦੋਂ ਐਮਰਜੈਂਸੀ ਹੁੰਦੀ ਉਦੋਂ ਤੇ ਆ ਹੀ ਜਾਂਦੇ ਵੈਸੇ। ਹਾਂ, ਐਕਸਟੈਂਸ਼ਨ ਜਿਹੜੀ ਪਿੱਕੇ ਦੇ ਪਿੱਛੇ ਪਾ ਕੇ ਪੂਰੇ ਜਗ੍ਹਾ ਤੇ ਘੁਮਾਈ ਸੀ ਕਿ ਜਿਹੜੇ ਪਾਥੀਆਂ ਪੁੱਥੀਆਂ ਜਿਹੜੀਆਂ ਬਣੀਆਂ ਉਹ ਸਾਰੀਆਂ ਠੀਕ ਹੋ ਜਾਣਗੀਆਂ, ਬਟ ਇੰਨਾ ਵਰਕ ਨਹੀਂ ਕੀਤਾ ਆਹ ਚੀਜ਼ ਨੇ। ਕੋਈ ਭਾਰਾ ਸਾਨੂੰ ਟਰੈਕਟਰ ਵਗੈਰਾ ਹੀ ਚਾਹੀਦਾ। ਟਰੈਕਟਰ ਦੀ ਆਪਾਂ ਇੰਨਾ ਜ਼ਿਆਦਾ ਸਰਚ ਕੀਤਾ, ਬਟ ਮਿਲਿਆ ਨਹੀਂ ਹੈਗਾ ਕਿਧਰੇ ਵੀ। ਜਿਹੜਾ ਨਾਮ ਹੈ ਉਹ ਵੀ ਆਪਾਂ ਦੁਬਾਰਾ ਤੋਂ ਟੈਗ ਪਾਣੇ ਆ। ਮੈਂ ਆਰਡਰ ਕਰ ਦਿੱਤੇ ਨੇ ਟੈਗ, ਈਅਰ ਟੈਗ ਜਿਹੜੇ। ਇਹਦਾ ਪਹਿਲਾ ਨਾਮ ਮਾਰਕੋਸ ਸੀ, ਆਪਾਂ ਇਹਦਾ RV Punjab ਰੱਖਿਆ।
RV Punjab ਇਹਦਾ ਰਜਿਸਟਰਡ ਨੇਮ ਹੈ।
ਰਜਿਸਟਰਡ ਨੇਮ ਹੈ, ਪੰਜਾਬ ਸਿੰਘ ਪੰਜਾਬ ਨਾਮ ਰੱਖਿਆ ਇਹਦਾ ਆਪਾਂ। ਤੇ ਉਹਦਾ ਜਿਹੜਾ ਛੋਟਾ ਉਹਦਾ ਨਾਮ ਆਪਾਂ ਡੋਨਟ ਰੱਖਿਆ, ਜਿਹੜਾ ਆਹ ਵਾਲੀ ਗਾਂ ਦਾ ਬੱਚਾ।
ਇਹਦਾ ਨਾਮ ਕੀ ਐ ਇਹਦੇ ਰਜਿਸਟ੍ਰੇਸ਼ਨ ਤੇ ਸੋਚ ਤੇ ਵੇਖਿਆ?
ਇਹਦਾ ਆਪਾਂ ਰੱਖਣਾ ਜੇ।
ਆਪਾਂ ਰੱਖਣਾ ਇਹਦਾ, ਅੱਛਾ, ਹਾਂ।
ਇਹ ਆ।
ਇਹ ਸਾਡੇ ਘਰੇ ਪੈਦਾ ਹੋਇਆ ਐ ਨਾ। ਪਤਾ ਨਹੀਂ ਇਹਦਾ ਕੀ ਨਾਂ ਰੱਖਾਂਗੇ ਇਹਦਾ, ਵੇਖਦੇ ਆਂ। ਆਹ ਯੂਟਿਊਬ ਲਈ ਵੀਡੀਓ ਬਣਦੀ ਪਈ ਆ?
ਯੈਸ।
ਓ ਅੱਛਾ, ਪਲੀਜ਼ ਯਾਰ ਕੋਈ ਕਮੈਂਟ ਕਰਕੇ ਦੱਸੇ ਆਪਾਂ ਇਹਦਾ ਕੀ ਨਾਮ ਰੱਖੀਏ। ਤੇ ਦੇਸੀ ਜਿਹਾ ਨਾਮ ਰੱਖਣਾ ਚਾਹੁੰਦੇ, ਬੜਾ ਦੇਸੀ ਵੀ ਨਾ ਹੋਏ, ਬਿੱਟੂ ਸ਼ੈਂਟੀ ਨਾ ਹੋਵੇ ਏਦਾਂ।
ਮੇਰਾ ਨਾਮ ਕੀ ਕਹਿ ਰਿਹਾ?
ਮਤਲਬ ਏਦਾਂ ਕੋਈ ਚੰਗਾ ਨਾਮ ਹੋਵੇ ਤੇ ਜਿਹੜਾ ਜਿੱਦਾਂ ਹੁਣ ਉਹਦਾ ਤੇ ਅਸੀਂ ਪੰਜਾਬ ਆਲਰੇਡੀ ਰੱਖ ਲਿਆ, ਪਰ ਇਹਦਾ ਵੇਖੋ ਕੋਈ ਨਾਮ ਦੱਸੋ, ਕੋਈ ਕਿਵੇਂ ਦਾ ਵੀ ਹੋਏ ਚੱਲੇਗਾ। ਆਹੋ, ਇਹਦਾ ਕੀ ਰੱਖੀਏ ਇਹਦਾ ਨਾਮ, ਮੇਰੇ ਤੇ ਦਿਮਾਗ 'ਚ ਵੀ ਨਹੀਂ ਆਉਂਦਾ ਪਿਆ।
ਸੋ ਗਾਇਸ, ਤੁਸੀਂ ਕਮੈਂਟ ਕਰੋ ਕਿ ਕੀ ਆਪਾਂ ਨਾਮ ਰੱਖੀਏ ਇਹਦੇ ਬੱਚੇ ਦਾ।
ਤਾਂ ਪੁੱਤ ਗਾਂਹ ਹੋ।
ਤੇ ਆਹ ਦੂਜਿਆਂ ਨਾਲ ਵੀ ਤੁਹਾਨੂੰ ਮਿਲਾ ਦੇਵਾਂ, ਵਿਚਾਰੇ ਨੇ ਕਹਿਣਾ ਤੁਹਾਨੂੰ ਭੁੱਲ ਹੀ ਗਏ ਨਵੇਂ ਆ ਗਏ। ਤੇ ਇਹ ਦੇਖੋ, ਇਹ ਕਿਊਟ ਹੀ ਆ।
ਸਾਡੇ ਹੈਲਪਰ ਨੇ, ਹੈਲਪਰ।
ਯਾ, ਆਹ ਸਾਰਾ ਦੁੱਧ ਪੀਂਦੇ ਨੇ ਜਦੋਂ ਆਪਾਂ ਨਹੀਂ ਚੋਣਾ ਹੁੰਦਾ। ਆਹ ਦੇਖੋ, ਬਹੁਤ ਰਿਲੈਕਸ, ਕਾਮ ਬੈਠਾ, ਇੰਜੋਏ ਕਰ ਰਿਹਾ, ਧੁੱਪ ਸੇਕ ਰਿਹਾ। ਉਧਰ ਜਿਹੜਾ ਰੈਮ ਆ, Mister Ram, he is also enjoying the day, the beautiful day. ਤੇ ਉਧਰ ਜਿਹੜਾ ਛੋਟਾ ਬੇਬੀ ਦੂਜਾ ਕਾਲਾ, ਉਹ ਵੀ ਐਂਗਸ ਆ ਤੇ ਆਹ ਵੀ ਐਂਗਸ ਆ। ਉਹ ਜਿਹੜੇ ਡੇਅਰੀ ਬਰੀਡਾਂ ਨੇ, ਆਹ ਮੀਟ ਵਾਲੀਆਂ ਬਰੀਡਾਂ। ਤੇ ਬੱਕਰੀ ਦੀ ਮੈਂ ਤੁਹਾਨੂੰ ਅਪਡੇਟ ਦੇ ਦਾਂ। ਜਿਹੜੀ ਬੱਕਰੀ ਆ ਉਹ ਥੋੜ੍ਹੀ ਜਿਹੀ ਠੀਕ ਹੋ ਗਈ ਆ, ਪਰ ਢਿੱਲੀ ਜਿਹੀ ਆ ਅਜੇ ਵੀ, ਹੈ ਨਾ। ਇਹਨੂੰ ਸ਼ਾਇਦ ਪਤਾ ਨਹੀਂ ਕੀ ਨਜ਼ਰ ਲੱਗ ਗਈ, ਠੰਡ ਲੱਗ ਗਈ, ਕੀ ਹੋ ਗਿਆ।
ਨਜ਼ਰ ਲੱਗ ਗਈ।
ਨਜ਼ਰ ਲੱਗੀ ਜੈਸੇ ਪਤਾ ਨਹੀਂ ਕਹਤੇ ਹੈਂ। ਤੇ ਜਿਹੜੀ ਦੂਜੀ ਬੈਲ ਬਣਾਈ ਐ, ਆਹ ਵੀ ਸਾਹਿਬ ਨੇ ਬਣਾਈ ਐ, ਵਾਈਟ ਐਂਡ ਯੈਲੋ। ਉਹਦੇ ਵਿੱਚ ਯੈਲੋ ਕਲਰ ਜ਼ਿਆਦਾ, ਦੂਜੀ ਵਾਲੀ ਜਿਹੜੀ ਆਪਾਂ ਫਲੋਈ ਨੂੰ ਪਾਈ ਐ, ਇਹਦੇ ਵਿੱਚ ਵਾਈਟ ਕਲਰ ਜ਼ਿਆਦਾ। ਤੇ ਇਹਦੇ ਹੁਣ ਪਾ ਰਹੇ ਆਂ ਆਪਾਂ। ਛੋਟੀ ਐ?
ਇੰਨੀ ਕੁ ਠੀਕ ਐ ਨਾ?
ਜਾਂ ਥੋੜ੍ਹੀ ਜਿਹੀ ਹੋਰ ਲੂਜ਼ ਕਰ ਦੇ, ਟਾਈਟ ਐ ਸਰ।
ਹੁਣ ਠੀਕ ਐ?
ਥੋੜ੍ਹੀ, ਹਾਂ, ਥੋੜ੍ਹੀ ਜਿਹੀ ਹੋਰ।
ਕਾਫੀ ਲੂਜ਼ ਐ, ਇਹਦੇ ਸਕਿਨ ਐ ਬਹੁਤ ਜ਼ਿਆਦਾ ਇੱਥੇ।
ਯਾ।
ਹੁਣ ਠੀਕ ਐ, ਚੱਲ।
ਹਾਂ, ਬਸ ਠੀਕ ਐ।
ਬੈਲ ਗਵਾਈ ਦਾ ਤੇ ਨਾਸਾਂ ਤੇਰੀਆਂ ਭੰਨਾਂਗਾ ਮੈਂ, ਠੀਕ ਐ ਪਸ਼ੂ।
ਕੇ ਨਾਲ ਇੱਕ ਦੂਜੇ ਦੇ ਵਿੱਚ ਵੜ ਵੜ ਬਹਿ ਰਹੇ ਨੇ। Mister Ram and Mrs Juliet. ਇਹਦਾ ਨਾਮ ਆਪਾਂ ਜੂਲੀਅਟ ਰੱਖਿਆ। ਆਪਾਂ ਸਾਰਿਆਂ ਦੇ ਨਾਮ ਸੋਚਿਆ ਤੇ ਤੁਹਾਨੂੰ ਦੱਸਦੇ ਆਂ, ਅਜੇ ਸਾਨੂੰ ਖੁਦ ਨਹੀਂ ਯਾਦ ਹੈ। ਕੰਨ 'ਚ ਟੈਗ ਪਾਵਾਂਗੇ ਤਾਂ ਕਿ ਤੁਹਾਨੂੰ ਨਾਮ ਯਾਦ ਰਹਿਣ ਜਾਂ ਇਹਨਾਂ ਦੀ ਲਾਈਕ ਪਛਾਣ ਹੋਵੇ ਜਿਹੜੀ। ਤੇ ਇਹਨਾਂ ਦੇ ਗਲੇ ਵਿੱਚ ਵੀ ਆਪਾਂ ਉਹ ਪਾਵਾਂਗੇ ਕਾਲਰ, ਤੇ ਨਾਲ ਜਿਹੜੇ ਬੈਲ ਹੋਏਗੀ ਉਹ ਵਾਲਾ ਕਾਲਰ ਮੈਂ ਆਰਡਰ ਕੀਤੇ ਨੇ, ਉਹ ਆ ਜਾਣਗੇ ਤੇ ਫਿਰ ਆਪਾਂ ਇਹਨਾਂ ਦੇ ਗਲੇ 'ਚ ਪਾਵਾਂਗੇ ਜੀ। ਗਾਇਸ, ਤੇ ਮਿਨੀ ਜਰਸੀ ਤੇ ਜਿਹੜੀ ਹੈਫਰ ਹੈ ਉਹ ਇੱਧਰ ਬੈਠੀ ਆ ਤੇ ਇਹਨਾਂ ਨੂੰ ਮੈਂ ਹੁਣ ਪਾਣੀ ਡਾਹ ਦਿੰਨਾ। ਇਹਨਾਂ ਨੇ ਦੇਖੋ ਖਲਾਰਾ ਕਿੱਦਾਂ ਪਾਇਆ, ਪੱਠੇ ਸਾਰੇ ਖਿਲਾਰ ਦਿੱਤੇ ਨੇ ਤੇ ਇੱਥੇ ਹੀ ਪਾਣੀ ਪਿਆ ਦੇਣਾ ਮੈਂ ਇਹਨਾਂ ਨੂੰ। ਉਧਰ ਸਾਹਿਬ ਉਹਨਾਂ ਨੂੰ ਗਾਵਾਂ ਨੂੰ ਪਾਣੀ ਪਿਆ ਦੇਗਾ। ਤੇ ਵੀਡੀਓ ਦਾ ਇੱਥੇ ਹੀ ਕਰਾਂਗੇ ਐਂਡ ਤੇ ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ। Please like, share.